ਹਾਂਜੀ ਵੀਰ, ਆ ਜਿਹੜੇ ਪੱਟੀ ਤੋਂ ਤਰਨ ਤਾਰਨ ਨੂੰ ਆਉਂਦੇ ਨਾ ਲੋਕ ਮੋਟਰਸਾਈਕਲ ਤੇ, ਇਹ ਜੰਡੋ ਕੀ ਸਿਹਾਰੀ ਦੇ ਇਹ ਏਰੀਆ ਦੇ ਵਿੱਚ ਨਾ, ਆਹ ਵੇਖੋ ਮੇਰਾ ਕੁੜਤਾ ਇੱਥੋਂ ਮੋਟਰਸਾਈਕਲ ਤੇ ਚੜ੍ਹੇ ਤੋਂ, ਆਹ ਮੋਟਰਸਾਈਕਲ ਸਾਡਾ, ਦੋਵੇਂ ਜੀ ਅਸੀਂ ਬੈਠੇ ਆ। ਤੇ ਕੁੜੀ ਹੋਵੇ ਕੰਜਰਾਂ ਨੇ ਨਾ ਜੇਬ ਨੂੰ ਹੱਥ ਪਾ ਕੇ ਛੱਡਿਆ ਨਹੀਂਗਾ, ਬਸ ਜੇਬ ਨੂੰ ਪਤਾ ਨਹੀਂ ਕੀ ਉਹਨਾਂ ਦੇ ਕੋਲ ਸੀਗਾ ਤੇ ਉਹਨਾਂ ਖਿੱਚ ਕੇ ਲੈ ਗਏ, ਪਤਾ ਹੀ ਨਹੀਂ ਲੱਗਣ ਦਿੱਤਾ ਪਿੱਛੋਂ। ਡਿੱਗ ਪਏ ਅਸੀਂ, ਸੱਟਾਂ ਲੱਗ ਗਈਆਂ ਸਾਡੇ ਦੋਵਾਂ ਜਣਿਆਂ ਦੇ। ਆਹ ਵੇਖੋ ਕੱਪੜੇ ਪਾੜ ਗਏ ਆ।
ਸੱਟਾਂ ਲਾ ਗਏ ਆ ਜੀ ਇਹਨਾਂ ਨੂੰ, ਲੱਤ ਮਾਰੀ ਮੋਟਰਸਾਈਕਲ ਨੂੰ ਜਾਂਦੇ ਜਾਂਦੇ ਤੇ ਬੜੂਆ ਲੈ ਕੇ ਕੱਢ ਕੇ ਚੱਲਦੇ ਮੋਟਰਸਾਈਕਲ ਤੋਂ।
ਇੱਥੇ ਜਿੰਨੇ ਵੀ ਆਉਂਦੇ ਆ ਜਾਂ ਸਰਕਾਰ ਕੋਈ ਇੱਧਰ ਇਹਦਾ ਕੋਈ ਪ੍ਰਬੰਧ ਕਰੇ।
ਇਹਨਾਂ ਨੂੰ ਸੱਟਾਂ ਲਾ ਗਏ ਆ, ਵੇਖੋ ਜੀ ਸਿਰ 'ਚ ਆਹ ਹੱਥਾਂ ਪੈਰਾਂ ਦੇ ਲਾਈਆਂ ਜੀ ਸੱਟਾਂ ਇਹਨਾਂ ਦੇ, ਆਹ ਲੀੜੇ ਪਾੜ ਗਏ ਆ।
ਆਵੇ ਪੱਗਾਂ ਪੁੱਗਾਂ ਸਾਰੀਆਂ ਸਾਡੀਆਂ ਖੋਲ ਤੇ
ਗੇਟ ਦੀ ਲਾਓ ਨਾ, ਬਾਬੇ ਦੇ ਗੇਟ ਦੀ, ਆ ਬਾਬੇ ਦੇ ਗੇਟ ਦੀ ਲਾਓ।
ਹਾਂਜੀ, ਇਹ ਤਰਨਤਾਰਨ ਰੋਡ ਤੇ ਆ ਜੀ।
ਤੇ ਆਹੀ ਇੱਥੇ ਖਲੋਤੇ ਆ ਤਰਨ ਤਾਰਨ
ਆਹ ਵੇਖੋ ਰਸੂਲਪੁਰ ਵਾਲੀਆਂ ਨਹਿਰਾਂ ਤੇ ਆਹ ਮੋਟਰਸਾਈਕਲ ਹੈ ਜੀ ਇਹਨਾਂ ਦਾ।
ਇੱਧਰ ਆਓ ਸਾਹਮਣੇ।
ਹਾਂਜੀ,
ਇਹਨਾਂ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਤੇ ਸਰਕਾਰ ਨੂੰ ਚਾਹੀਦਾ ਕੋਈ ਪ੍ਰਬੰਧ ਕਰਨ, ਇੱਥੇ ਲੋਕਾਂ ਨੂੰ ਬੰਦੇ ਮਾਰ ਦੇਣਗੇ ਕੋਈ ਹੋਵੇ। ਇੱਥੇ ਕੋਈ ਬੇਨਤੀ ਆ ਵੀ ਇਹਨਾਂ ਦਾ ਪ੍ਰਬੰਧ ਹੋਵੇ।
ਹਾਂਜੀ,
ਤੇ ਜਿਹੜੇ ਆਉਣ ਵਾਲੇ ਵੀਰ ਜਾਂ ਮੋਟਰਸਾਈਕਲ
ਉਹਨਾਂ ਕਹਿੰਦਾ ਨੱਥ ਪਾਉਣੀ,
ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਜੀ।
ਵਾਲੇ, ਉਹ ਥੋੜ੍ਹਾ ਜਿਹਾ ਆਪਣੇ ਧਿਆਨ ਨਾਲ ਆਉਣਾ।
ਮੈਂ ਕਿਹਾ ਜੇ ਪੁਲਿਸ ਵਾਲਿਆਂ ਕਹਿੰਦਾ ਨੱਥ ਪਾਉਣੀ ਆ ਇਹਨਾਂ ਦੀ, ਫਿਰ ਅਸੀਂ ਆਪ ਆਈਏ,
ਹਾਂ, ਤੇ ਜੇ ਪੁਲਿਸ ਵਾਲਿਆਂ ਨੇ ਨਾ ਨੱਥ ਪਾਈ ਤੇ ਮੁੜ ਕੇ ਫਿਰ ਕਹਿੰਦੇ ਵੀ ਅਸੀਂ ਆਪ ਨੱਥ ਪਾਵਾਂਗੇ ਫਿਰ।
ਪੁਲਿਸ ਵਾਲਿਆਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਜੀ ਇਹਨਾਂ ਤੇ।
ਅਸੀਂ ਆਪ ਪਾਉਣੀ ਹੈ ਨੱਥ ਫਿਰ।
ਹਾਂਜੀ
ਹਾਂ, ਮੁੜ ਕੇ ਨਾ ਕਿਉਂ ਕਿਸੇ ਨੂੰ ਮਾਰਤਾ। ਅਸੀਂ ਇਹਦੇ ਵਿੱਚ ਆਪ ਇਨਵਾਲਵ ਆ, ਮੈਨੂੰ ਸੱਦਣ ਇੱਥੇ ਬਾਬਾ ਜੀ ਜਦੋਂ ਗੱਲ ਹੁੰਦੀ ਆ, ਇਹਨੂੰ ਚੌਰੇ ਦਾ ਢਿੱਡ ਪਾੜੂੰਗਾ ਮੈਂ, ਤੇਰੇ ਕੁੜੀ ਹੋਵੇ ਨੇ ਜਿਹਨੇ ਆਹ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ, ਆਹ ਇਹਨਾਂ ਦਾ ਮੋਟਰਸਾਈਕਲ ਹੈ ਜੀ।